ਦਿਨ ਦੀ ਸ਼ੁਰੂਆਤ ਦੇ ਅੰਦਰ ਗੁਰੂ ਦੀ ਬਾਣੀ ਨਾਲ ਜੁੜਨ ਦਾ, ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਦਾ ਵਡਭਾਗੀ ਸਮਾਂ ਪ੍ਰਾਪਤ ਹੋਇਆ ਹੈ। ਇਹ ਹੱਕ, ਇਹ ਜਿਹੜਾ ਸਾਨੂੰ ਮੌਕਾ, ਇਹ ਸਾਨੂੰ ਇਨਸਾਨ ਨੂੰ ਇਕੱਲੇ ਨੂੰ ਮਿਲਿਆ ਹੈ। ਹੋਰ ਕਿਸੇ ਵੀ ਜਾਨਵਰ ਨੂੰ, ਕਿਸੇ ਵੀ ਤਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨਾਂ ਦੇ ਵਿੱਚੋਂ ਕਿਸੇ ਨੂੰ ਅਧਿਕਾਰ ਨਹੀਂ, ਹੱਕ ਨਹੀਂ ਵੀ ਅੰਮ੍ਰਿਤ ਵੇਲੇ ਦਿਨ ਦੀ ਸ਼ੁਰੂਆਤ ਵਿੱਚ ਗੁਰੂ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਲੈਣ, ਬਾਣੀ ਪੜ੍ਹਨ, ਨਾਮ ਨੂੰ ਚੇਤੇ ਕਰਨ ਤੇ ਆਪਣਾ ਜੀਵਨ ਸਫਲਾ ਕਰਨ। ਹੋਰ ਕਿਸੇ ਵੀ ਜੀਵ ਜੰਤੂ ਨੂੰ ਅਧਿਕਾਰ ਨਹੀਂ, ਕੇਵਲ ਤੇ ਕੇਵਲ ਬੰਦੇ ਨੂੰ ਹੀ ਹੱਕ ਹੈ, ਬੰਦੇ ਨੂੰ ਅਧਿਕਾਰ ਹੈ, ਕਿਉਂਕਿ ਮਨੁੱਖਾ ਜਾਮਾ ਇਹ ਮਾਨਸ ਦੇਹੀ, ਬੰਦੇ ਦਾ ਸਰੀਰ ਮਿਲਿਆ ਹੀ ਤਾਂ ਹੈ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਰਮਾਤਮਾ ਦਾ ਸਿਮਰਨ ਭਜਨ ਬੰਦਗੀ ਕਰਨ ਵਾਸਤੇ ਸਤਿਗੁਰੂ ਜੀ ਕਹਿੰਦੇ ਇਹ ਤੈਨੂੰ ਮਨੁੱਖਾ ਜਾਮਾ ਮਿਲਿਆ ਹੈ। ਆ ਜਿਹੜੀ ਮਨੁੱਖਾ ਜਾਮਾ ਇਹ ਦੇਹੀ ਬੰਦੇ ਦੀ, ਇਹ ਬੜੇ ਸਮੇਂ ਬਾਅਦ ਮਿਲੀ ਹੈ ਤੇ ਇਹਨੂੰ ਦੇਵਤੇ ਲੋਚਦੇ ਆ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਸਤਿਗੁਰੂ ਜੀ Gurbani ਦੇ ਅੰਦਰ ਕਹਿੰਦੇ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਕਹਿੰਦੇ ਮਨੁੱਖੇ ਜਾਮੇ ਦਾ ਕੀ ਲਾਹਾ ਹੈ? ਵੀ ਕਿੰਨਾ ਤੂੰ ਨਾਮ ਜਪ ਲਿਆ, ਕਿੰਨਾ ਪਰਮੇਸ਼ਰ ਨੂੰ ਧਿਆ ਲਿਆ, ਕਿੰਨਾ ਤੂੰ ਆਪਣੇ ਆਪ ਨੂੰ ਰੰਗ ਚੜਾ ਲਿਆ ਪਰਮੇਸ਼ਰ ਦੇ ਨਾਮ ਦਾ। ਇਹ ਲਾਹਾ ਹੈ, ਹੋਰ ਕੋਈ ਲਾਹਾ ਨਹੀਂ। ਵੀ ਕਿਹੜੇ ਅਹੁਦੇ ਤੇ ਬੈਠ ਗਿਆ, ਕਿੰਨੀ ਮਾਇਆ ਧਨ ਪੈਸਾ ਇਕੱਠਾ ਕਰ ਲਿਆ, ਕਿੰਨਾ ਤੂੰ ਜਾਇਦਾਦ ਜੋੜ ਲਈ, ਇਹ ਲਾਹਾ ਨਹੀਂ। ਕਿਉਂਕਿ ਇਹ ਤਾਂ ਸਾਰ ਸਾਰਾ ਕੁਝ ਗੁਰਮੁਖ ਪਿਆਰੇ ਆਪਾਂ ਸਾਰੇ ਸਿਆਣੇ ਆ, ਮਿੱਟੀ ਆ, ਸਭ ਕੁਝ ਇੱਥੇ ਹੀ ਆ, ਇੱਥੇ ਹੀ ਰਹਿ ਜਾਣਾ। ਬੜੀ ਦੁਨੀਆ ਇਹਦੇ ਨਾਲ ਖੇਡ ਖੇਡ ਕੇ ਇਸ ਸੰਸਾਰ ਤੋਂ ਤੁਰ ਗਈ, ਵਾਪਸ ਚਲੀ ਗਈ। ਤੇ ਅੱਜ ਸਤਿਗੁਰੂ ਜੀ ਕਹਿੰਦੇ ਅਸਲ ਰੰਗ, ਅਸਲ ਲਾਹਾ ਕੀ ਹੈ? ਕਿ ਤੂੰ ਕਿੰਨਾ ਪਰਮੇਸ਼ਰ ਨੂੰ ਧਿਆਉਣਾ ਹੈ, ਕਿੰਨਾ ਵਾਹਿਗੁਰੂ ਨੂੰ ਯਾਦ ਕਰਦਾ। ਇਸ ਰਸਨਾ ਨਾਲ ਜਿਹੜੀ ਜੀਭ ਮਿਲੀ ਆ, ਇਹਦੇ ਨਾਲ ਕਿੰਨਾ ਤੂੰ ਪਰਮੇਸ਼ਰ ਦਾ ਪਰਮੇਸ਼ਰ ਦਾ ਸ਼ੁਕਰਾਨਾ ਕਰਦਾ। ਆ ਜਿਹੜੇ ਸਰਵਣ ਕੰਨ ਮਿਲੇ ਆ, ਇਹਨਾਂ ਨਾਲ ਕਿੰਨੀ ਬਾਣੀ ਸੁਣਦਾ ਹੈ। ਆ ਜਿਹੜੀਆਂ ਅੱਖਾਂ ਨੇਤਰ ਮਿਲੇ ਆ ਕਿੱਡੇ ਸੁੰਦਰ, ਇਹਦੇ ਨਾਲ ਕਿੰਨੀ ਤੂੰ ਬਾਣੀ ਪੜ੍ਹਦਾ, ਸੁਣਦਾ, ਆਪਣੇ ਦਰਸ਼ਨ ਕਰਦਾ ਹੈ। ਜੋ ਆਪਾਂ ਵਿਚਾਰ ਕਰਦੇ ਸੀ, ਹੱਕ ਸਾਨੂੰ ਹੀ ਹੈ ਵੀ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨੇ, ਬਾਣੀ ਪੜ੍ਹਨੀ, ਇਸ ਰਸਨਾ ਨਾਲ ਨਾਮ ਜਪਣਾ।
ਬਾਣੀ ਸੁਣਨੀ ਕੰਨਾਂ ਨਾਲ, ਇਹ ਹੱਕ ਸਾਨੂੰ ਹੀ ਹੈ। ਸਤਿਗੁਰੂ ਜੀ ਕਹਿੰਦੇ ਮਨੁੱਖਾ ਜਾਮਾ ਮਿਲਿਆ ਹੀ ਇਸ ਵਾਸਤੇ ਹੈ। ਇਹ ਰੰਗ ਤੂੰ ਆਪਣੇ ਆਪ ਨੂੰ ਕਿੰਨਾ ਚੜਾਇਆ ਇਹ ਦੇਖਿਆ ਜਾਣਾ ਹੈ, ਕਿੰਨਾ ਕੁ ਨਾਮ ਜਪਿਆ। ਇੱਕ ਵਾਰ ਵੀ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਉਹ ਵੀ ਤੇਰੇ ਲੇਖੇ ਵਿੱਚ ਪੈ ਜਾਣੇ। ਇੱਕ ਵਾਰ ਵਾਹਿਗੁਰੂ ਚੋਂ ਆਪਣੇ ਮੁਖ ਚੋਂ ਵਾਹਿਗੁਰੂ ਦਾ ਨਾਮ ਲਿਆ ਰਸਨਾ ਤੋਂ, ਉਹ ਵੀ ਤੇਰੇ ਲੇਖੇ 'ਚ ਪੈ ਜਾਣਾ। ਇਸ ਕਰਕੇ ਸਤਿਗੁਰੂ ਜੀ ਅੱਜ ਦੇ ਫਰਮਾਨ ਅੰਦਰ ਸਾਨੂੰ ਹੁਕਮਨਾਮਾ ਸਾਹਿਬ ਬਖਸ਼ਦੇ ਆ ਵੀ ਜਿਨ੍ਹਾਂ ਨੂੰ ਰੰਗ ਲੱਗ ਗਿਆ, ਜਿਨ੍ਹਾਂ ਨੇ ਆਪਣੇ ਆਪ ਨੂੰ ਪਰਮੇਸ਼ਰ ਦਾ ਨਾਮ ਦਾ ਰੰਗ ਚੜਾ ਲਿਆ, ਪ੍ਰਵਾਨ ਉਹੀ ਹੋਏ, ਸੂਰਮੇ ਉਹੀ ਕਵਾਏ। ਉਹਨਾਂ ਨੂੰ ਹੀ ਕਿਹਾ ਸੂਰਮੇ ਸਤਿਗੁਰੂ ਨੇ, ਜੋ ਅੱਜ ਦਾ ਪਾਵਨ ਬਚਨ ਹੈ ਆਪਾਂ ਸਾਰਿਆਂ ਨੇ ਸਰਵਣ ਕੀਤਾ ਹੈ। ਧਨਾਸਰੀ ਮਹੱਲਾ ਪੰਜਵਾਂ, ਰਾਗ ਧਨਾਸਰੀ ਅੰਦਰ ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਆਪਣੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕਰ ਰਹੇ ਹਨ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਕਹਿੰਦੇ ਜਿਹਨੇ ਨਾਮ ਜਪਿਆ ਨਾ ਸੰਸਾਰ ਤੇ ਆ ਕੇ ਸਿਮਰਨ ਕੀਤਾ, ਇਧਰਲੇ ਪਾਸੇ ਤੁਰਦੇ ਹੋ। ਆਪਾਂ ਕੱਲ ਵੀ ਵਿਚਾਰਾਂ ਕੀਤੀਆਂ ਸੀ, ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਆ ਨਾ, ਚੰਗੀ ਕਿਸਮਤ ਹੁੰਦੀ ਆ, ਜਿਨ੍ਹਾਂ ਦੇ ਕੋਈ ਕਿਣਕਾ ਅੰਦਰ ਨਾਮ ਦਾ ਵਸਦਾ ਹੈ, ਸਤਿਗੁਰੂ ਜੀ ਕਹਿੰਦੇ ਉਹੀ ਫਿਰ ਇਧਰਲੇ ਪਾਸੇ ਤੁਰਦੇ ਆ, ਉਹੀ ਨਾਮ ਦਾ ਖਜ਼ਾਨਾ ਇਕੱਠਾ ਕਰਦੇ ਆ, ਉਹੀ ਆਪਣੇ ਆਪ ਨੂੰ ਨਾਮ ਦਾ ਰੰਗ ਚੜਾਉਂਦੇ ਆ। ਨਾਮ ਦਾ ਰੰਗ ਜਾਤ ਪਾਤ ਦੇਖ ਕੇ ਨਹੀਂ ਚੜ੍ਹਦਾ, ਧਰਮ ਮਜ਼ਹਬ ਦੇਖ ਕੇ ਨਹੀਂ ਚੜ੍ਹਦਾ, ਬੰਦੇ ਦਾ ਸਰੀਰ ਦੇਖ ਕੇ ਨਹੀਂ ਚੜ੍ਹਦਾ, ਉੱਚਾ ਲੰਮਾ ਜਾਂ ਸੋਹਣਾ ਜਾਂ ਬਦਸੂਰਤ ਇਹ ਦੇਖ ਕੇ ਨਹੀਂ ਨਾਮ ਦਾ ਰੰਗ ਚੜ੍ਹਦਾ। ਸਤਿਗੁਰੂ ਜੀ ਕਹਿੰਦੇ ਜਿਹਨੂੰ ਨਾਮ ਦਾ ਰੰਗ ਚੜ੍ਹਨਾ ਹੈ, ਜਿਹਦੇ ਅੰਦਰ ਨਾਮ ਦਾ ਕਿਣਕਾ ਵਸਣਾ, ਉਹਨੇ ਆਪੇ ਹੀ ਸੋਹਣਾ ਹੋ ਜਾਣਾ। ਸਤਿਗੁਰੂ ਦਾ ਬਚਨ ਪੜ੍ਹਦੇ ਆ ਨਾ, ਸੇਈ ਸੁੰਦਰ ਸੋਹਣੇ ਸਾਧ ਸੰਗਤ ਜਿਨ੍ਹਾਂ ਬਹਿਣੇ। ਕਹਿੰਦੇ ਉਹ ਤਾਂ ਆਪੇ ਹੀ ਸੋਹਣੇ ਤੇ ਸੁੰਦਰ ਬਣ ਜਾਂਦੇ ਜਿਨ੍ਹਾਂ ਦੇ ਅੰਦਰ ਨਾਮ ਵਸ ਜਾਂਦਾ, ਜਿਹੜੇ ਸਾਧ ਸੰਗਤ ਕਰਦੇ, ਜਿਹੜੇ ਨਾਮ ਜਪਦੇ। ਇੱਥੇ ਨਾਮ ਦਾ ਰੰਗ ਜਾਤ ਪਾਤ ਦੇਖ ਕੇ ਨਹੀਂ ਚੜ੍ਹਦਾ, ਧਰਮ ਮਜ਼ਹਬ ਦੇਖ ਕੇ ਨਹੀਂ ਚੜ੍ਹਦਾ, ਜਾਂ ਸਰੀਰ ਜ਼ੋਰ ਵਾਲਾ ਜਾਂ ਕਮਜ਼ੋਰ ਵੇਖ ਕੇ ਨਹੀਂ ਚੜ੍ਹਦਾ। ਨਾਮ ਦਾ ਰੰਗ ਤਾਂ ਉਹਨੂੰ ਚੜ੍ਹਦਾ ਜਿਹਦੇ ਅੰਦਰੋਂ ਖਿੱਚ ਪੈਂਦੀ ਹੈ, ਜਿਹਦੇ ਅੰਦਰੋਂ ਲਾਲਸਾ ਜਾਗਦੀ ਹੈ ਨਾ ਵੀ ਮੈਂ ਨਾਮ ਜਪਾਂ, ਸਿਮਰਨ ਕਰਾਂ। ਬਚਨ ਪੜ੍ਹਦੇ ਆ, ਗੋਬਿੰਦ ਭਾਉ ਭਗਤ ਕਾ ਭੁੱਖਾ। ਜਿਹਦੇ ਅੰਦਰ ਪਿਆਰ ਪੈਦਾ ਹੋ ਗਿਆ ਨਾ, ਭਾਉ ਤੇ ਗੋਬਿੰਦ ਭਾਉ ਭਗਤ, ਭਗਤੀ ਪਰਮੇਸ਼ਰ ਦਾ ਨਾਮ ਜਪਣਾ, ਬੰਦਗੀ ਕਰਨੀ, ਉਹਦੇ ਰੰਗਾਂ ਵਿੱਚ ਰਾਜੀ ਰਹਿਣਾ। ਭਗਤ ਜਿਹੜਾ ਹੈ ਪਰਮਾਤਮਾ ਦੇ ਰੰਗ ਵਿੱਚ ਹਮੇਸ਼ਾ ਰਾਜੀ ਰਹਿੰਦਾ। ਤੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਇਹ ਰੰਗ ਚੜ੍ਹ ਗਿਆ ਨਾ, ਉਹ ਅਸਲ ਸੂਰਮੇ ਹਨ, ਉਹ ਪ੍ਰਵਾਨ ਹੋ ਗਏ ਗੁਰੂ ਦੀ ਨਿਗਾਹ ਵਿੱਚ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ।
ਕਲਯੁਗ ਦਾ ਭਿਆਨਕ ਸਮਾਂ, ਵਿਸ਼ੇ ਵਿਕਾਰਾਂ ਦਾ ਜ਼ੋਰ ਹੈ। ਅੰਦਰ ਕਲਪਨਾ ਦੀ ਕੈਂਚੀ ਹਮੇਸ਼ਾ ਚੱਲਦੀ ਹੈ, ਭੀਤਰ ਵਗੈ ਕਾਤੀ। ਅੰਦਰ ਬੰਦੇ ਦੇ ਕੁਝ ਨਾ ਕੁਝ ਚੱਲਦਾ ਹੀ ਰਹਿੰਦਾ, ਚੰਗਾ ਨਹੀਂ ਮਾੜਾ, ਹਮੇਸ਼ਾ ਹੀ ਮਾੜੀ ਸੋਚ, ਮਾੜੇ ਫੁਰਨੇ, ਮਾੜਾ ਦੇਖਣਾ, ਮਾੜਾ ਸੁਣਨਾ, ਮਾੜਾ ਬੋਲਣਾ, ਮਾੜੇ ਪਾਸੇ ਜਾਣਾ, ਅੰਦਰ ਕਲਯੁਗ ਦਾ ਪ੍ਰਭਾਵ ਬੰਦੇ ਦੇ ਪਿਆ ਹੀ ਰਹਿੰਦਾ। ਉਹ ਵੱਖਰੀ ਗੱਲ ਹੈ ਜਦੋਂ ਦੋ ਬੰਦੇ ਨੂੰ ਦੇਖਦੇ ਹੋਣ ਤੇ ਆਪਣੇ ਜਿਹੜਾ ਉਹਨਾਂ ਤੋਂ ਸੰਗ ਦਾ ਕਹਿ ਲਈਏ, ਉਹਨਾਂ ਦੇ ਪ੍ਰਭਾਵ ਵਿੱਚ ਕਹਿ ਲਈਏ, ਇਹ ਆਪਣੇ ਅੰਦਰ ਦੀ ਜਿਹੜੀ ਵਿਚਾਰ ਉਹ ਬਾਹਰ ਨਹੀਂ ਆਉਣ ਦਿੰਦਾ। ਪਰ ਅੰਦਰ ਤਾਂ ਗੁਰਮੁਖ ਪਿਆਰੇ ਆਪਾਂ ਸਭ ਜਾਣਦੇ ਵੀ ਅੰਦਰ ਕੀ ਕੋਈ ਚੱਲਦਾ ਹੈ। ਅੰਦਰ ਬੜੇ ਭਿਆਨਕ ਭੈੜੇ ਫੁਰਨੇ ਚੱਲਦੇ, ਕਾਮ ਕ੍ਰੋਧ ਲੋਭ ਹੰਕਾਰ ਬਸ ਹੋ ਕੇ ਬੜੀਆਂ ਮਾੜੀਆਂ ਸੋਚਾਂ ਚੱਲਦੀਆਂ, ਕਿਉਂਕਿ ਕਲਯੁਗ ਦਾ ਜ਼ੋਰ ਹੈ, ਭਿਆਨਕ ਸਮਾਂ ਹੈ। ਪਰ ਜਿਹਦੇ ਇਸ ਸਮੇਂ ਦੇ ਅੰਦਰ ਵੀ ਸੋਹਣੇ ਵਿਚਾਰ ਚੱਲਦੇ ਆ, ਸਰਬੱਤ ਦਾ ਭਲਾ ਸੋਚਦਾ ਹੈ, ਹਮੇਸ਼ਾ ਗੁਰੂ ਦੀ ਯਾਦ ਚੱਲਦੀ ਹੈ, ਸਤਿਗੁਰੂ ਜੀ ਕਹਿੰਦੇ ਉਹੀ ਅਸਲ ਫਿਰ ਸੂਰਮਾ ਹੈ। ਸੋ ਕਹੀਅਤ ਹੈ ਸੂਰਾ। ਅਗਲਾ ਬਚਨ ਕਹਿੰਦੇ ਆਤਮ ਜਿਣੈ ਸਗਲ ਵਸਤਾ ਕੈ ਜਾ ਕਾ ਸਤਿਗੁਰ ਪੂਰਾ। ਆਤਮ ਜਿਣੈ ਸਗਲ ਵਸਤਾ ਕੈ, ਸਤਿਗੁਰੂ ਜੀ ਕਹਿੰਦੇ ਜਿਹਨੇ ਪਹਿਲਾਂ ਆਪਣੇ ਆਪ ਨੂੰ ਜਿੱਤ ਲਿਆ ਨਾ। ਹੁਣ ਵਿਚਾਰ ਕਰਦੇ ਸੀ ਅੰਦਰ ਕੀ ਚੱਲਦਾ ਹੈ, ਵਿਸ਼ੇ ਵਿਕਾਰ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਜਿਹਨੇ ਗੁਰੂ ਦੀ ਕਿਰਪਾ ਨਾਲ ਆਪਣੇ ਆਪ ਨੂੰ ਜਿੱਤ ਲਿਆ, ਉਹ ਫੁਰਨਿਆਂ ਤੇ ਫਤਿਹ ਪਾ ਲਈ ਨਾ। ਅੰਦਰ ਜਿਹੜੇ ਮਾੜੇ ਵਿਚਾਰ ਚੱਲਦੇ ਆ ਉਹਨਾਂ ਨੂੰ ਮੇਟ ਕੇ, ਉਹਨਾਂ ਨੂੰ ਸਾਫ਼ ਕਰਕੇ, ਉਸ ਮੱਤ ਨੂੰ ਧੋ ਕੇ, ਜਿਹਨੇ ਗੁਰੂ ਦੀ ਕਿਰਪਾ ਨਾਲ ਆਪਣੀ ਮੱਤ ਸਾਫ਼ ਕਰਕੇ ਉੱਥੇ ਨਾਮ ਟਿਕਾ ਲਿਆ ਨਾ, ਜਿੱਥੇ ਫੁਰਨੇ ਚੱਲਦੇ ਵਿਚਾਰਾਂ ਦਾ ਸੰਗ੍ਰਹਿ ਹੈ, ਉੱਥੇ ਗੁਰੂ ਦਾ ਨਾਮ ਚੱਲਣ ਲੱਗ ਜੇ, ਚਿੰਤਨ ਚੱਲਣ ਲੱਗ ਪਏ ਹਮੇਸ਼ਾ। ਸਤਿਗੁਰੂ ਜੀ ਕਹਿੰਦੇ ਉਹਨੇ ਆਪਣੇ ਆਪ ਨੂੰ ਜਿੱਤ ਲਿਆ ਹੈ। ਤੇ ਜਿਹਨੇ ਆਪਣੇ ਆਪ ਨੂੰ ਜਿੱਤ ਲਿਆ ਉਹਨੂੰ ਉਹਨੂੰ ਜੱਗ ਜਿੱਤਣਾ ਕੋਈ ਔਖਾ ਨਹੀਂ ਹੈ। ਹਾਂ, ਸੰਸਾਰ ਕਹਿੰਦਾ ਮੈਂ ਜੱਗ ਜਿੱਤਣਾ, ਪਹਿਲਾਂ ਆਪਣੇ ਆਪ ਨੂੰ ਜਿੱਤਿਆ ਨਹੀਂ ਜਾਂਦਾ। ਆਪਣੇ ਆਪ ਤੋਂ ਸਾਰੇ ਹਾਰ ਜਾਂਦੇ ਆ, ਵਿਸ਼ੇ ਵਿਕਾਰਾਂ ਤੋਂ ਸਾਰੇ ਹਾਰ ਜਾਂਦੇ ਆ, ਮਨ ਤੋਂ ਸਾਰੇ ਹਾਰ ਜਾਂਦੇ ਆ। ਇਸਲਾਮ ਦਾ ਫਕੀਰ ਲਿਖਦਾ, ਕਹਿੰਦੇ ਇਹ ਮਨ ਦਾ ਜਿਹੜਾ ਨਾ ਬੜਾ ਬਹੁਤ ਜ਼ੋਰ ਹੈ ਮਨ ਮਨ ਵਿੱਚ। ਮਨ ਦਿਸਦਾ ਨਹੀਂ ਪਰ ਇਹਦੇ ਵਿੱਚ ਜ਼ੋਰ ਬਹੁਤ ਹੈ। ਕੋਈ ਐਸੀ ਚੀਜ਼ ਹੀ ਨਹੀਂ ਬਣੀ ਜਿਹੜੀ ਅੱਜ ਤੱਕ ਦੁਨੀਆ ਤੇ ਇਹ ਮਨ ਨੂੰ ਕੰਟਰੋਲ ਕਰ ਲੇ। ਹਾਂ, ਪਿੰਜਰੇ ਵਿੱਚ ਅਸੀਂ ਬੰਦੇ ਨੂੰ ਤਾੜ ਸਕਦੇ ਹਾਂ, ਸੰਗਲ ਬੰਦੇ ਨੂੰ ਲਾ ਸਕਦੇ ਹਾਂ, ਪਰ ਮਨ ਨੂੰ ਕੋਈ ਸੰਗਲ ਨਹੀਂ ਲੱਗਦਾ। ਮਨ ਆਜ਼ਾਦ ਹੈ, ਮਨ ਜਿੱਥੇ ਮਰਜ਼ੀ ਭੱਜ ਲਵੇ। ਹੁਣ ਇੱਥੇ ਬੈਠੇ ਹਾਂ, ਮਨ ਬਹੁਤ ਦੂਰ ਦੂਰ ਭੱਜਿਆ ਫਿਰਦਾ, ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ ਵਿੱਚ, ਇੱਥੇ ਕਿਤੇ ਦੀ ਕਿਤੇ ਪਹੁੰਚ ਜਾਂਦਾ। ਮਨ ਦਾ ਸੁਭਾਅ ਹੈ, ਮਨ ਕਦੇ ਵੱਸ ਵਿੱਚ ਨਹੀਂ ਆਉਂਦਾ, ਮਨ ਕਦੇ ਨਹੀਂ ਜਿੱਤਿਆ ਜਾਂਦਾ। ਮਨ ਦੇ ਫੁਰਨੇ ਬਹੁਤ ਹੈ। ਹੁਣ ਕੁਝ ਹੋਰ ਹੈ, ਸਕਿੰਟ ਬਾਅਦ ਕੁਝ ਹੋਰ ਹੋ ਜਾਂਦਾ। ਕਹਿੰਦਾ ਨਾ ਬੰਦਾ ਮਨ ਬਦਲ ਗਿਆ ਜੀ ਮੇਰਾ।
ਨਹੀਂ ਇਹ ਕੰਮ ਨਹੀਂ ਕਰਨਾ, ਮਨ ਬਦਲ ਗਿਆ। ਅਗਲਾ ਕਹਿੰਦਾ ਜੀ ਤੂੰ ਤਾਂ ਉਹ ਕੱਲ੍ਹ ਤਾਂ ਆਹ ਕਹਿੰਦਾ ਸੀ, ਨਹੀਂ ਇਹ ਕਹਿੰਦਾ ਅੱਜ ਮੇਰਾ ਮਨ ਬਦਲ ਗਿਆ। ਇਹਦਾ ਸਕਿੰਟ ਸਕਿੰਟ ਕਰਕੇ ਮਨ ਬਦਲ ਜਾਂਦਾ, ਮਿੰਟ ਮਿੰਟ ਕਰਕੇ ਬਦਲ ਜਾਂਦਾ, ਥੋੜ੍ਹੇ ਥੋੜ੍ਹੇ ਸਮੇਂ ਬਾਅਦ ਕੁਝ ਹੋਰ ਰੰਗ ਹੈ ਤੇ ਕੁਝ ਹੋਰ ਰੰਗ ਹੋ ਜਾਂਦਾ। ਮਨ ਦਾ ਸੁਭਾਅ ਹੈ। ਇਸਲਾਮ ਦਾ ਫਕੀਰ ਲਿਖਦਾ ਹੈ, ਕਹਿੰਦਾ ਮਨ ਕੇ ਮਤੇ ਨਾ ਚਾਲੀਐ, ਮਨ ਕੇ ਮਤੇ ਅਨੇਕ। ਆਪਣੇ ਮਨ ਦੇ ਪਿੱਛੇ ਲੱਗ ਕੇ ਨਾ ਚੱਲੀਐ ਬੰਦੇ, ਮਨ ਦਾ ਤੈਨੂੰ ਪਤਾ ਹੀ ਨਹੀਂ ਲੱਗਿਆ ਅੱਜ ਤੱਕ ਵੀ ਕਿੰਨੇ ਕੁ ਰੂਪ ਆ ਮਨ ਦੇ, ਕਿੰਨੇ ਕੁ ਮਤੇ ਇਹਦੇ, ਕਿੰਨੇ ਕੁ ਵਿਚਾਰ ਹੈ ਇਸ ਮਨ ਦੇ। ਕਿਉਂਕਿ ਜਿਹਨੇ ਮਨ ਦੇ ਵਿਚਾਰ ਸਮਝ ਲਏ ਉਹਨੇ ਤਾਂ ਆਪਣੇ ਆਪ ਨੂੰ ਜਿੱਤ ਲਿਆ ਨਾ। ਫਿਰ ਕਹਿੰਦੇ ਮਨ ਕੇ ਮਤੇ ਨਾ ਚਾਲੀਏ, ਮਨ ਕੇ ਮਤੇ ਅਨੇਕ, ਮਨ ਕੇ ਮਾਰੇ ਮਰ ਗਏ ਕਾਜੀ ਮੁੱਲਾ ਸ਼ੇਖ। ਕਹਿੰਦੇ ਵੱਡੇ ਵੱਡੇ ਆਏ ਇੱਥੇ ਆਪਣੇ ਆਪ ਨੂੰ ਕਹਾਉਣ ਵਾਲੇ ਵੀ ਅਸੀਂ ਕਾਜੀ, ਅਸੀਂ ਮੁੱਲੇ। ਇਸਲਾਮ ਦਾ ਫਕੀਰ ਹੈ ਨਾ, ਫਿਰ ਉਹ ਆਪਣੇ ਆਪਣੇ ਡਿਪਾਰਟਮੈਂਟ ਦੀ ਗੱਲ ਕਰ ਰਿਹਾ। ਉਹ ਜਿੱਥੇ ਹੋਵੇ ਉੱਥੋਂ ਉਹ ਉਹਦਾ ਉਹਨੂੰ ਹਿਸਾਬ ਹੁੰਦਾ ਹੈ। ਇਸਲਾਮ ਦਾ ਫਕੀਰ ਆਪਣੇ ਉਹਦੀ ਜਾਣਕਾਰੀ ਉਹਨੂੰ ਸਾਰੀ। ਕਹਿੰਦੇ ਇੱਥੇ ਬੜੇ ਆਏ ਆਪਣੇ ਆਪ ਨੂੰ ਕਾਜੀ ਕਹਾਉਣ ਵਾਲੇ, ਮੁੱਲਾ ਕਹਾਉਣ ਵਾਲੇ, ਸ਼ੇਖ ਕਹਾਉਣ ਵਾਲੇ, ਪਰ ਜਦੋਂ ਅਖੀਰ ਮਨ ਜਿੱਤਣ ਦੀ ਗੱਲ ਆਈ ਨਾ, ਕਹਿੰਦੇ ਮਨ ਤੋਂ ਹਾਰ ਗਏ, ਮਨ ਕੇ ਮਾਰੇ ਮਰ ਗਏ, ਮਨ ਨੂੰ ਨਹੀਂ ਜਿੱਤ ਸਕੇ। ਕਾਜੀ ਮੁੱਲਾ ਸ਼ੇਖ ਬੜੇ ਵੱਡੇ ਆਪਣੇ ਆਪ ਨੂੰ ਕਹਾਉਂਦੇ ਸੀ। ਤੇ ਅੱਜ ਸਤਿਗੁਰੂ ਜੀ ਬਚਨ ਕਰਦੇ, ਜਿਹਨੇ ਆਪਣੇ ਆਪ ਨੂੰ ਜਿੱਤ ਲਿਆ ਨਾ ਗੁਰੂ ਦੀ ਕਿਰਪਾ ਨਾਲ, ਜਿੱਤਿਆ ਜਾਂਦਾ ਗੁਰੂ ਦੀ ਕਿਰਪਾ ਨਾਲ। ਮਨ ਵੀ ਵਸ ਵਿੱਚ ਆ ਜਾਂਦਾ ਜਦੋਂ ਗੁਰੂ ਕਿਰਪਾ ਕਰਦਾ ਹੈ। ਗੁਰੂ ਦੇ ਆਖੇ ਲੱਗ ਕੇ ਇਹ ਗੁਰੂ ਨੂੰ ਸੌਂਪ ਦਈਏ ਮਨ। ਜਦੋਂ ਅਸੀਂ ਗੁਰੂ ਨੂੰ ਸੌਂਪ ਦਿੰਦੇ ਹਾਂ ਤੇ ਫਿਰ ਗੁਰੂ ਦੀ ਮਰਜ਼ੀ ਹੁੰਦੀ ਹੈ ਇਹਨੂੰ ਕਿਵੇਂ ਚਲਾਉਣਾ ਹੈ, ਕਿਵੇਂ ਇਹਨੂੰ ਕੰਟਰੋਲ ਕਰਨਾ ਹੈ, ਇਹ ਗੁਰੂ ਆਪ ਜਾਣਦਾ ਹੈ। ਗੁਰੂ ਆਪ ਰਹਿਮਤ ਕਰਦਾ, ਫਿਰ ਬਖਸ਼ਿਸ਼ਾਂ ਕਰਦਾ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਅਸੀਂ ਅਰਦਾਸ ਕਰੀਏ ਸਤਿਗੁਰੂ ਜੀ ਸਾਡਾ ਮਨ ਸਾਡੇ ਕੰਟਰੋਲ ਵਿੱਚ ਆ ਜਾਵੇ। ਗੁਰੂ ਦੇ ਮੂਹਰੇ ਅਰਦਾਸ, ਅਸੀਂ ਤਾਂ ਕੋਈ ਸਾਡਾ ਤਾਂ ਕੋਈ ਜ਼ੋਰ ਹੀ ਨਹੀਂ, ਨਾ ਅਸੀਂ ਆਪਣੀ ਬੁੱਧੀ ਨਾਲ ਇਹਨੂੰ ਰੋਕ ਸਕਦੇ ਹਾਂ, ਨਾ ਆਪਣੇ ਸਰੀਰ ਦੇ ਬਲ ਨਾਲ ਇਹਨੂੰ ਰੋਕ ਸਕਦੇ ਹਾਂ, ਕਿਉਂਕਿ ਬੜੇ ਵੱਡੇ ਵੱਡੇ ਯੋਧੇ ਵੀ ਇਹਦੇ ਮੂਹਰੇ ਹਾਰ ਗਏ। ਇਸ ਕਰਕੇ ਜੇ ਗੁਰੂ ਕਿਰਪਾ ਕਰੇ ਤੇ ਫੇਰ ਹੀ ਇਹ ਜਿੱਤਿਆ ਜਾਂਦਾ। ਤੇ ਜਿਹਨੇ ਆਪਣੇ ਆਪ ਨੂੰ ਆਪਣੇ ਮਨ ਨੂੰ ਜਿੱਤ ਲਿਆ, ਸਤਿਗੁਰੂ ਜੀ ਕਹਿੰਦੇ ਆਤਮ ਜਿਣੈ ਸਗਲ ਵਸ ਤਾਕੈ, ਜਿਹਨੇ ਆਪਣੇ ਆਪ ਨੂੰ ਜਿੱਤ ਲਿਆ ਉਹਨੇ ਸਾਰਾ ਕੁਝ ਆਪਣੇ ਵਸ ਵਿੱਚ ਕਰ ਲਿਆ। ਇੰਦਰੀਆਂ ਵੀ, ਗਿਆਨ ਇੰਦਰੀਆਂ ਵੀ, ਸਾਰਾ ਸਰੀਰ ਵੀ ਉਹਦੇ ਵਸ ਵਿੱਚ, ਸਾਰੀ ਦੁਨੀਆ ਉਹਦੇ ਵਸ ਵਿੱਚ ਹੋ ਜਾਂਦੀ ਜਿਹਨੇ ਆਪਣੇ ਮਨ ਨੂੰ ਜਿੱਤ ਲਿਆ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆਤਮ ਜਿਣੈ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ। ਹੁਣ ਮਨ ਇਹਦੇ ਕੰਟਰੋਲ ਵਿੱਚ ਨਹੀਂ, ਤਾਂ ਹੀ ਤੈਨੂੰ ਗੁੱਸਾ ਚੜ੍ਹਦਾ। ਗੁੱਸਾ ਚੜ੍ਹਦਾ ਤੇ ਫਿਰ ਵਿਵਾਦ ਹੁੰਦਾ, ਵਿਵਾਦ ਹੁੰਦਾ ਤੇ ਫਿਰ ਦੁਖੀ ਹੁੰਦਾ।
ਸਾਰਿਆਂ ਪਵਾੜਿਆਂ ਦੀ ਜੜ ਮਨ ਹੀ ਆਉਂਦੀ ਹੈ, ਮਨ ਹੀ ਹੁੰਦਾ ਹੈ। ਮੋੜ ਘੋੜ ਕੇ ਗੱਲ ਉੱਥੇ ਹੀ ਆਉਣੀ। ਹੁਣ ਲੋਭੀ ਹੋ ਗਿਆ ਹੈ, ਲੋਭ ਵਸ ਹੋ ਕੇ ਇਹਨੇ ਪਾਪ ਕੀਤਾ, ਕਿਸੇ ਦਾ ਨੁਕਸਾਨ ਕੀਤਾ, ਲੋਭ ਵਸ ਹੋ ਕੇ, ਲਾਲਚ ਵਸ ਹੋ ਕੇ। ਆਪਾਂ ਦੇਖਦੇ ਹਾਂ ਚੋਰੀ ਕੀਤੀ, ਡਾਕਾ ਮਾਰਿਆ, ਕਿਸੇ ਨੇ ਠੱਗੀ ਮਾਰੀ, ਜਦੋਂ ਉਹਦਾ ਰਿਜ਼ਲਟ ਆਇਆ ਫਿਰ ਦੁਖੀ ਹੋਇਆ। ਪਹਿਲਾਂ ਫੁਰਨਾ ਕਿੱਥੇ ਆਇਆ? ਮਨ ਵਿੱਚ। ਕਾਮ ਚੜ੍ਹਦਾ ਹੈ, ਮਨ ਵਿੱਚ ਫੁਰਨਾ ਆਉਂਦਾ। ਕਾਮ ਵਸ ਹੋ ਕੇ ਇਹ ਫਿਰ ਉਧਰ ਨੂੰ ਤੁਰ ਪੈਂਦਾ ਤੇ ਫਿਰ ਇਹ ਦੁਖੀ ਹੁੰਦਾ। ਕਾਮ ਕ੍ਰੋਧ ਕਾਇਆ ਕੋ ਗੱਲ। ਕ੍ਰੋਧ ਚੜ੍ਹਦਾ ਤਾਂ ਦੁਖੀ, ਲੋਭ ਚੜ੍ਹਦਾ ਤਾਂ ਦੁਖੀ, ਮੋਹ ਵਸ ਹੋ ਕੇ ਮਨ ਮੋਹ ਵਿੱਚ ਪੈ ਜਾਂਦਾ ਤਾਂ ਦੁਖੀ, ਅਹੰਕਾਰ ਜਦੋਂ ਆਉਂਦਾ ਮਨ ਨੂੰ ਚੜ੍ਹਦਾ ਹੈ ਤਾਂ ਦੁਖੀ। ਜਦੋਂ ਮਨ ਵਸ ਵਿੱਚ ਆ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਸਾਰਾ ਕੁਝ ਹੀ ਵਸ ਹੋ ਜਾਂਦਾ। ਆਤਮ ਜਿਣੈ, ਜਿਹਨੇ ਆਪਣੇ ਆਪ ਨੂੰ ਜਿੱਤ ਲਿਆ, ਸਗਲ ਵਸ ਤਾਂ ਕੈ, ਉਹਦੇ ਵਸ ਸਾਰਾ ਕੁਝ ਹੋ ਜਾਂਦਾ ਹੈ। ਪਰ ਇਹ ਕਿਰਪਾ ਹੋਣੀ ਤਾਂ ਹੈ ਜਦੋਂ ਜਿਹਦਾ ਗੁਰੂ ਪੂਰਾ ਹੋਵੇ। ਜਿਹਦਾ ਗੁਰੂ ਪੂਰਾ ਹੈ ਨਾ, ਉਹ ਫਿਰ ਕਿਰਪਾ ਕਰਕੇ ਮਨ ਨੂੰ ਵੀ ਜਿਤਾ ਦਿੰਦਾ, ਮਨ ਵਿੱਚ ਮਨ ਨੂੰ ਕੰਟਰੋਲ ਕਰਾ ਦਿੰਦਾ ਗੁਰੂ। ਇਹ ਕਿਰਪਾ ਤਾਂ ਹੋਣੀ, ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਾ ਕਾ ਸਤਿਗੁਰ ਪੂਰਾ। ਤੇ ਅੱਜ ਕਲਯੁਗ ਦੇ ਭਿਆਨਕ ਸਮੇਂ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੋਂ ਬਿਨਾਂ ਕੋਈ ਪੂਰਾ ਨਹੀਂ ਹੈ, ਸਾਰੇ ਹੀ ਅਧੂਰੇ ਹਨ। ਸਤਿਗੁਰੂ ਜੀ ਕਹਿੰਦੇ ਪੂਰਾ ਹੈ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੱਕ ਉਹੀ ਜੋਤ, ਇਹੀ ਪੂਰੇ ਹਨ, ਹੋਰ ਕੋਈ ਪੂਰਾ ਨਹੀਂ, ਸਾਰੇ ਅਧੂਰੇ ਹਨ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਜਿਨ੍ਹਾਂ ਦਾ ਗੁਰੂ ਪੂਰਾ, ਸਤਿਗੁਰੂ ਜੀ ਕਹਿੰਦੇ ਉਹ ਮਨ ਨੂੰ ਜਿੱਤ ਲੈਂਦੇ ਹਨ। ਆਤਮ ਜਿਣੈ ਸਗਲ ਵਸ ਤਾਕੈ ਜਾ ਕਾ ਸਤਿਗੁਰ ਪੂਰਾ। ਅੱਗੇ ਕਹਿੰਦੇ ਠਾਕੁਰ ਗਾਈਐ ਆਤਮ ਰੰਗ। ਇਹ ਸਹਾਈ ਹੁੰਦੇ ਆ ਮਨ ਨੂੰ ਜਿਤਾਉਣ ਵਾਸਤੇ, ਗੁਰੂ ਦੇ ਗੁਣ ਗਾਉਣੇ, ਮਨ ਨੂੰ ਇਧਰਲੇ ਪਾਸੇ ਲਾਉਣਾ, ਮਨ ਨੂੰ ਇਧਰਲੇ ਪਾਸੇ ਲਾਈ ਰੱਖਣਾ, ਮਨ ਨੂੰ ਕਦੇ ਵਿਹਲਾ ਨਾ ਰਹਿਣ ਦੇਣਾ। ਮਨ ਨੂੰ ਕਦੇ ਨਾ, ਜਦੋਂ ਇਹ ਵਿਹਲਾ ਰਹਿੰਦਾ ਉਦੋਂ ਹੀ ਇਹ ਫਿਰ ਸ਼ਰਾਰਤਾਂ 'ਚ ਪੈਂਦਾ ਹੈ, ਵਿਵਾਦਾਂ 'ਚ ਪੈਂਦਾ ਹੈ, ਮਾੜੇ ਪਾਸੇ ਡਿੱਗਦਾ ਹੈ। ਮਨ ਵਿਹਲਾ ਬੈਠਾ ਹੋਵੇ ਨਾ, ਬੜੇ ਫੁਰਨੇ ਕਰਦਾ। ਇਹਨੂੰ ਤੁਸੀਂ ਮਨ ਨੂੰ ਬੀਜੀ ਕਰ ਦਿਓ, ਇਹਦੇ ਕਦੇ ਵੀ ਮਾੜਾ ਫੁਰਨਾ ਨਹੀਂ ਆਉਣਾ, ਕਦੇ ਉਹੋ ਜਿਹਾ ਖਿਆਲ ਨਹੀਂ ਆਉਣਾ। ਮਨ ਨੂੰ ਬੀਜੀ ਕਰ ਦਿਓ। ਮਨ ਬੀਜੀ ਕਿਵੇਂ ਹੁੰਦਾ? ਗੁਰੂ ਦੇ ਗੁਣ ਗਾਉਣ ਵਿੱਚ, ਕਿਉਂਕਿ ਹੱਥ ਪੈਰ ਤਾਂ ਕੰਮ ਕਰਦੇ ਆ, ਮਨ ਤਾਂ ਵਿਹਲਾ ਰਹਿੰਦਾ ਨਾ। ਇਸੇ ਕਰਕੇ Gurbani ਨੇ ਕਿਹਾ ਹੱਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ। ਇਹ ਚਿੱਤ ਨੂੰ, ਇਹ ਜਿਹੜਾ ਵਿਹਲਾ ਰਹਿੰਦਾ ਨਾ, ਇਹਨੂੰ ਗੁਰੂ ਦੇ ਗੁਣ ਗਾਉਣ ਵਿੱਚ ਲਾਈ ਰੱਖਿਆ ਕਰ। ਅੰਦਰ ਤੇਰੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਚੱਲਦਾ ਰਵੇ, ਅੰਦਰ ਤੇਰੇ ਵਾਹਿਗੁਰੂ ਦੀ ਯਾਦ ਚੱਲਦੀ ਰਵੇ, ਸਿਮਰਨ ਚੇਤੇ ਰੱਖੇ ਉਹਨੂੰ ਤੂੰ ਹਮੇਸ਼ਾ।
ਸਤਿਗੁਰੂ ਜੀ ਕਹਿੰਦੇ ਫਿਰ ਇਸ ਤਰੀਕੇ ਨਾਲ ਉਹਦੇ ਗੁਣ ਗਾਉਣ ਨਾਲ ਇਹ ਮਨ ਵਸ ਵਿੱਚ ਆ ਜਾਂਦਾ, ਮਨ ਵਿਹਲਾ ਨਹੀਂ ਰਹਿੰਦਾ। ਤੇ ਜਦੋਂ ਮਨ ਵਿਹਲਾ ਨਹੀਂ ਰਹਿੰਦਾ ਤੇ ਫਿਰ ਇਹ ਮਾੜੇ ਪਾਸੇ ਨਹੀਂ ਡਿੱਗਦਾ, ਇਹਦੇ ਬੁਰੇ ਖਿਆਲ ਨਹੀਂ ਆਉਂਦੇ ਅੰਦਰ, ਸਾਰਾ ਕੁਝ ਸਾਫ਼ ਹੋ ਜਾਂਦਾ। ਪਿਛਲੇ ਅਸੀਂ ਜਦੋਂ ਨਾਮ ਜਪਦੇ ਹਾਂ ਨਾ, ਨਾਮ ਨੂੰ ਚੇਤੇ ਕਰਦੇ ਹਾਂ ਮਨ ਕਰਕੇ, ਜਿਹੜੇ ਪਿੱਛੇ ਮਾੜੇ ਕਰਮ ਕੀਤੇ ਹੁੰਦੇ ਉਹ ਸਾਫ਼ ਹੋਣ ਲੱਗ ਜਾਂਦੇ ਆ। ਅਗਲਾ ਜਿਹੜਾ ਸਮਾਂ ਸੋਹਣਾ ਬਣਨ ਲੱਗ ਜਾਂਦਾ ਹੈ ਤੇ ਮਨ ਦੇ ਵਿੱਚ ਵਿਚਾਰ ਹੈ ਜਿਹੜੇ ਸੋਹਣੇ ਚੱਲਣ ਲੱਗ ਜਾਂਦੇ, ਸਾਰਾ ਕੁਝ ਹੀ ਸਹੀ ਹੋਣ ਲੱਗ ਜਾਂਦਾ। ਤੇ ਸਤਿਗੁਰੂ ਜੀ ਕਹਿੰਦੇ ਇਸ ਕਰਕੇ ਉਹਦੇ ਗੁਣ ਗਾਈਏ, ਠਾਕੁਰ ਗਾਈਏ ਆਤਮ ਰੰਗ, ਦਿਲੀ ਪਿਆਰ ਨਾਲ ਅੰਦਰ ਦੇ ਇੱਕ ਮਨ ਇੱਕ ਚਿੱਤ ਹੋ ਕੇ ਰੰਗਾਂ ਵਿੱਚ ਰਾਜੀ ਹੋ ਕੇ ਉਹਦੇ ਨਾਮ ਉਹਦੇ ਗੁਣਾਂ ਨੂੰ ਗਾਇਆ ਕਰ। ਅਗਲਾ ਬਚਨ ਕਹਿੰਦੇ ਸਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਮਨ ਕਰਕੇ ਆਪਣੇ ਮਨ ਨੂੰ ਗੁਰੂ ਦੀ ਸ਼ਰਨ ਵਿੱਚ ਰੱਖਿਆ ਕਰ, ਨਾਮ ਧਿਆਇਆ ਕਰ ਜੀਭ ਨਾਲ, ਰਸਨਾ ਨਾਲ। ਜਦੋਂ ਅਸੀਂ ਨਾਮ ਜਪਾਂਗੇ ਸਹਿਜੇ ਸਹਿਜੇ ਇੱਕ ਦਿਨ, ਦੋ ਦਿਨ, ਚਾਰ ਦਿਨ, ਦਸ ਦਿਨ, ਸਹਿਜੇ ਸਹਿਜੇ ਮਨ ਟਿਕਣ ਲੱਗ ਪੈਣਾ। ਜਦੋਂ ਮਨ ਟਿਕਣ ਲੱਗ ਪਿਆ, ਰਸ ਆਨੰਦ ਆਉਣ ਲੱਗ ਜਾਣਾ, ਅੰਦਰ ਸਹਿਜ ਦੀ ਅਵਸਥਾ ਆ ਜਾਣੀ ਹੈ। ਤੁਸੀਂ ਕਰਕੇ ਦੇਖੀਏ ਆਪਾਂ ਥੋੜੇ ਦਿਨ ਕੀ ਕਿਰਪਾ ਹੋਣੀ, ਜਿਹੜਾ ਸਾਡਾ ਮਨ ਅਸ਼ਾਂਤ ਹੋਇਆ ਪਿਆ ਨਾ, ਦੁਖੀ ਹੋਇਆ ਪਿਆ, ਨਿੱਕੀ ਨਿੱਕੀ ਗੱਲ ਤੇ ਗੁੱਸਾ ਆਉਂਦਾ ਹੈ, ਨਿੱਕੀ ਨਿੱਕੀ ਗੱਲ ਤੇ ਦੁਖੀ ਹੁੰਦੇ ਆ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਨਾਮ ਨਾਲ ਜੁੜ ਕੇ ਦੇਖੀਏ, ਫਿਰ ਐਸੀ ਬਰਕਤ ਪੈਣੀ ਹੈ, ਤੂੰ ਸਹਿਜ ਅਵਸਥਾ ਵਿੱਚ ਆ ਜਾਣਾ। ਜਦੋਂ ਜੀਭ ਨਾਲ ਨਾਮ ਜਪੇਂਗਾ, ਸਰਣੀ ਪਾਵਨ ਮਨ ਨੂੰ ਆਪਣੇ ਸ਼ਰਨ, ਆਪਣੇ ਮਨ ਨੂੰ ਗੁਰੂ ਦੀ ਸ਼ਰਨ ਵਿੱਚ ਰੱਖੇਂਗਾ, ਸਰਣੀ ਪਾਵਨ ਨਾਮ ਧਿਆਵਨ, ਨਾਮ ਧਿਆਵੇਂਗਾ, ਸਹਿਜ ਸਮਾਵਨ ਸੰਗ, ਕਿਰਪਾ ਕੀ ਹੋਣੀ ਹੈ, ਤੇਰੇ ਅੰਦਰ ਆਨੰਦਮਈ ਅਵਸਥਾ, ਆਤਮਿਕ ਅਵਸਥਾ, ਸਹਿਜ ਅਡੋਲਤਾ ਆ ਜਾਣੀ ਤੇਰੇ ਅੰਦਰ, ਕਿਰਪਾ ਹੋ ਜਾਣੀ। ਅੱਗੇ ਰਹਾਉ ਉਚਾਰਨ ਕਰਦੇ ਹਨ, ਜਨ ਕੇ ਚਰਨ ਵਸੈ ਮੇਰੇ ਹੀਅਰੈ ਸੰਗ ਪੁਨੀਤਾ ਦੇਹੀ। ਸਤਿਗੁਰੂ ਜੀ ਕਹਿੰਦੇ ਜਿਹਦੇ ਤੇ ਆਹ ਕਿਰਪਾ ਹੋ ਗਈ ਨਾ, ਜਿਹਦੇ ਅੰਦਰ, ਜਿਸ ਪਿਆਰੇ ਦੇ ਅੰਦਰ ਗੁਰੂ ਦੇ ਚਰਨ ਵਸ ਗਏ। ਆਪਾਂ ਵਿਚਾਰ ਕਰਦੇ ਸ਼ੁਰੂ, ਜਿੱਥੇ ਮਾੜੇ ਫੁਰਨੇ ਚੱਲਦੇ ਉੱਥੇ ਗੁਰੂ ਦੇ ਸੋਹਣੇ ਚਰਨ ਵਸ ਗਏ। ਸ਼ਬਦ ਵਸਣਾ ਗੁਰੂ ਦਾ, ਗੁਰੂ ਦੀ ਯਾਦ ਵਸਣੀ, ਗੁਰੂ ਦੇ ਚਰਨ ਵਸਣੇ ਹਨ। ਜਿਨ੍ਹਾਂ ਦੇ ਅੰਦਰ ਗੁਰੂ ਦੇ ਚਰਨ ਵਸ ਗਏ, ਜਨ ਕੇ ਚਰਨ ਵਸੈ ਮੇਰੇ ਹੀਅਰੈ ਸੰਗ ਪੁਨੀਤਾ ਦੇਹੀ, ਕਹਿੰਦੇ ਉਹਨਾਂ ਦਾ ਹਿਰਦਾ ਵੀ ਪਵਿੱਤਰ ਹੋ ਜਾਂਦਾ ਹੈ, ਉਹਨਾਂ ਦਾ ਸਰੀਰ ਦੇਹੀ ਵੀ ਪੁਨੀਤ ਪਵਿੱਤਰ ਹੋ ਜਾਂਦੀ ਹੈ, ਨਿਰਮਲ ਹੋ ਜਾਂਦੀ ਹੈ। ਜਿਸ ਦੇਹੀ ਦੇ ਅੰਦਰ ਪਰਮੇਸ਼ਰ ਦੇ ਨਾਮ ਦਾ ਵਾਸ ਹੈ, ਉਹ ਪਵਿੱਤਰ ਕਿਉਂ ਨਾ ਹੋਵੇ। ਸਤਿਗੁਰੂ ਜੀ ਕਹਿੰਦੇ ਹਰ ਮੰਦਰ ਬਣ ਜਾਂਦਾ ਹੈ ਸਰੀਰ ਵੀ, ਹਰੀ ਦਾ ਮੰਦਰ। ਮੰਦਰ ਹਰੀ ਕਹਿੰਦੇ ਪਰਮਾਤਮਾ ਨੂੰ, ਮੰਦਰ ਕਹਿੰਦੇ ਜਿੱਥੇ ਉਹ ਰਹਿੰਦਾ ਹੈ, ਜਿੱਥੇ ਪਰਮਾਤਮਾ ਦਾ ਵਾਸਾ ਹੈ। ਸਤਿਗੁਰੂ ਜੀ ਕਹਿੰਦੇ ਹਰ ਮੰਦਰ ਹੈ, ਤੇ ਤੂੰ ਵੀ ਆਪਣੇ ਅੰਦਰ ਪਰਮਾਤਮਾ ਦਾ ਵਾਸਾ ਕਰ ਲੈ, ਉਹਨੂੰ ਜਪ ਜਪ ਕੇ। ਹੈ ਤਾਂ ਉਹ ਅੰਦਰ ਹੀ, ਪਰ ਮਿਲਣ ਉਹਨੂੰ ਮਿਲ ਉਹਨੂੰ ਮਿਲਣ ਦਾ ਯਤਨ ਕਰ, ਉਹਨੂੰ ਮਨਾਉਣ ਦਾ ਯਤਨ ਕਰ, ਨਾਮ ਜਪ ਕੇ ਉਹਨੂੰ ਆਪਣੇ ਅੰਦਰ ਪ੍ਰਗਟ ਕਰ ਲੈ। ਤੇ ਸਤਿਗੁਰੂ ਜੀ ਕਹਿੰਦੇ ਫਿਰ ਦੇਹੀ ਵੀ ਪਵਿੱਤਰ ਹੋ ਜਾਂਦੀ, ਪੁਨੀਤ ਹੋ ਜਾਣੀ ਹੈ। ਅੱਗੇ ਕਹਿੰਦੇ ਜਨ ਕੀ ਧੂਰ ਦੇਹੁ ਕਿਰਪਾ ਨਿਧ ਨਾਨਕ ਕੈ ਸੁਖ ਏਹੀ। ਇਹੀ ਅਰਦਾਸ ਕਰੀਏ ਮਾਲਕ ਨੂੰ, ਸਤਿਗੁਰੂ ਨੂੰ ਕਿ ਸਤਿਗੁਰੂ ਜੀ ਤੇਰੇ ਸਾਧ ਸੰਗਤ ਦੇ ਚਰਨਾਂ ਦੀ ਧੂੜ ਸਾਨੂੰ ਮਿਲਦੀ ਰਵੇ, ਜਿਨ੍ਹਾਂ ਨੂੰ ਮਿਲ ਕੇ ਤੂੰ ਚੇਤੇ ਆਉਣਾ, ਜਿਨ੍ਹਾਂ ਨੂੰ ਮਿਲ ਕੇ ਤੇਰਾ ਰੰਗ ਚੜ੍ਹੇ ਨਾ ਵਾਹਿਗੁਰੂ ਜੀ, ਉਹਨਾਂ ਦਾ ਮੇਲਾ ਕਰਵਾਵੀਂ। ਜਿਨ੍ਹਾਂ ਨੂੰ ਮਿਲ ਕੇ ਤੂੰ ਭੁੱਲੇ, ਉਹਨਾਂ ਨੂੰ ਦੂਰ ਹੀ ਰੱਖੀਂ, ਉਹਨਾਂ ਨੂੰ ਸਾਡੇ ਮੱਥੇ ਹੀ ਨਾ ਲਾਈਂ। ਵਾਹਿਗੁਰੂ ਜੀ ਕਿਰਪਾ ਕਰੀਂ, ਜਿਨ੍ਹਾਂ ਨੂੰ ਮਿਲ ਕੇ ਤੂੰ ਚੇਤੇ ਆਵੇਂ, ਉਹਨਾਂ ਦੇ ਚਰਨਾਂ ਦੀ ਧੂੜ ਕਿਰਪਾ ਕਰਕੇ ਮੈਨੂੰ ਦੇ ਦਿਓ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਮੈਨੂੰ ਇਸੇ ਵਿੱਚ ਹੀ ਸੁੱਖ ਤੇ ਸ਼ਾਂਤੀ ਤੇ ਆਨੰਦ ਹੈ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।